ਸਮਾਣਾ ਦਾ ਸਰਕਾਰੀ ਹਸਪਤਾਲ ਮੁੱਢਲੀ ਸੁਵਿਧਾਵਾਂ ਤੋਂ ਵਾਂਝਾ ਹੈ, ਜਿਸ ਕਰਕੇ ਮਰੀਜ਼ਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖਾਸ ਤੌਰ ਤੇ ਜਿਹੜੀ ਜਣੇਪੇ ਵਾਲੀ ਔਰਤਾਂ ਹੈ, ਉਹਨਾਂ ਨੂੰ ਜ਼ਿਆਦਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਗਾਇਨੀ ਕੀ ਡਾਕਟਰ ਥੀ ਇੱਕ ਡਾਕਟਰ ਗੁਰਮਨ, ਉਸਕਾ ਵੀ ਪ੍ਰਮੋਸ਼ਨ ਹੋ ਗਿਆ ਹੈ। ਔਰ ਇੱਥੇ ਕਰੀਬ ਸਮਾਣਾ ਹੀ ਨਹੀਂ, ਸਤਰਾਣਾ, ਪਾਤੜਾਂ, ਕੈਥਲ ਔਰ ਖਨੌਰੀ ਤੱਕ ਕੇ ਜਿਹੜੀ ਖਾਸ ਤੌਰ ਤੇ ਗਰਭਵਤੀ ਔਰਤਾਂ ਹੈ, ਆਪਣੇ ਇਲਾਜ ਲਈ ਸਮਾਣਾ ਹਸਪਤਾਲ 'ਚ ਪਹੁੰਚਦੀਆਂ। ਲੇਕਿਨ ਇੱਥੇ ਹਸਪਤਾਲ 'ਚ ਆਉਣ ਦੇ ਬਾਅਦ ਉਹਨਾਂ ਦਾ ਇਲਾਜ, ਆਜ ਕਰੀਬ 4-5 ਸਿਜੇਰੀਅਨ ਡਿਲੀਵਰੀ ਦੀ ਹੋਣੀ ਸੀ ਗਰਭਵਤੀ ਔਰਤਾਂ ਕੇ ਬੱਚੇ, ਅੱਜ ਮਤਲਬ ਉਹਨਾਂ ਨੇ ਆਪਰੇਸ਼ਨ ਕਰੇ ਜਾਣੇ ਸੀ, ਲੇਕਿਨ ਡਾਕਟਰ ਨਾ ਆਉਣ ਕਰਕੇ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਮਰੀਜ਼ਾਂ ਨੂੰ। ਉਹਨਾਂ ਨੂੰ ਜਾਂ ਤਾਂ ਪਟਿਆਲੇ ਭੇਜਿਆ ਜਾਂਦਾ ਹੈ ਜਾਂ ਅਗਲਾ ਮਜਬੂਰ ਹੋ ਕੇ ਪ੍ਰਾਈਵੇਟ ਹਸਪਤਾਲ 'ਚ ਜਾਣ 'ਤੇ ਮਜਬੂਰ ਹੁੰਦਾ ਹੈ। ਲਗਾਤਾਰ ਸਿਹਤ ਵਿਭਾਗ ਦਾਅਵੇ ਕਰਦਾ ਹੈ ਕਿ ਸਾਡੀ ਸਿਹਤ ਸੁਵਿਧਾਵਾਂ ਵਧੀਆ ਹੋ ਰਹੀਆਂ, ਲੇਕਿਨ ਸਮਾਣਾ ਕਾ ਸਰਕਾਰੀ ਹਸਪਤਾਲ ਦੇ ਵਿੱਚ ਸਰਜਨ ਡਾਕਟਰ ਨਹੀਂ ਹੈ। ਸਰਜਨ ਡਾਕਟਰ ਨਾ ਹੋਣ ਕਰਕੇ ਵੀ ਭਾਰੀ ਮੁਸ਼ਕਿਲ ਆ ਰਹੀ ਹੈ। ਦੂਜੇ ਪਾਸੇ ਗਾਇਨੀ ਕੀ ਮਹਿਲਾ ਰੋਗ ਵਿਸ਼ੇਸ਼ੱਗ ਜੋ ਡਾਕਟਰ ਹੈ, ਉਸਕਾ ਵੀ ਪ੍ਰਮੋਸ਼ਨ ਹੋ ਗਿਆ ਹੈ ਔਰ ਮਰੀਜ਼ ਘੱਟੋ ਘੱਟ 200-250 ਮਰੀਜ਼ ਆਉਂਦਾ ਡੇਲੀ ਇੱਥੇ ਦਿਖਾਉਣ ਵਾਸਤੇ। ਇਸ ਲਈ ਲੋਕਾਂ ਦੀ ਮੰਗ ਹੈ ਕਿ ਘੱਟੋ ਘੱਟ ਇੱਥੇ ਦੋ ਜਾਂ ਤਿੰਨ ਮਹਿਲਾ ਰੋਗ ਦੇ ਜਿਹੜੇ ਔਰਤਾਂ ਕੇ ਬਿਮਾਰੀਆਂ ਦੇ ਡਾਕਟਰ ਹੈ, ਉਹ ਹੋਣੇ, ਉਹਨਾਂ ਦੀ ਤੈਨਾਤੀ ਕੀਤੀ ਜਾਵੇ। ਕਦੋਂ ਸਿਹਤ ਵਿਭਾਗ ਤੈਨਾਤੀ ਕਰੇਗਾ, ਸਮਾਂ ਦੱਸੇਗਾ, ਲੇਕਿਨ ਇਹ ਲੰਬੇ ਸਮੇਂ ਤੋਂ ਲੋਕਾਂ ਕੀ ਮੰਗ ਹੈ ਕਿ ਸਮਾਣਾ ਕੇ ਸਰਕਾਰੀ ਹਸਪਤਾਲ ਨੂੰ ਜਿਹੜੀ ਮੁੱਢਲੀ ਸੁਵਿਧਾਵਾਂ ਹੈ, ਉਹ ਪੂਰੀਆਂ ਦਿੱਤੀਆਂ ਜਾਣ ਤਾਂ ਕਿ ਲੋਕਾਂ ਨੂੰ ਕੁਝ ਰਾਹਤ ਮਿਲੇ।
ਇੱਥੇ ਮਾਜਰੀ 'ਚ ਹੀ ਰਹਿ ਰਹੇ ਜੀ, ਲੋਕਲ।
ਹਾਂ, ਕੀ ਮੁਸ਼ਕਿਲ ਆ ਰਹੀ ਹੈ ਤੁਹਾਨੂੰ?
ਸਰ, ਮੇਰੀ ਵਾਈਫ ਅੰਦਰ ਨੇ।
ਤੇ ਲੇਡੀ ਡਾਕਟਰ ਹੈ ਨਹੀਂ?
ਲੇਡੀ ਡਾਕਟਰ ਹੈ ਨਹੀਂ ਗੇ, ਹੁਣ ਅੰਦਰ ਗਏ ਨੇ। ਸਵੇਰ ਦਾ ਮੈਂ ਆਪਣਾ ਇੱਕ ਛੋਟੀ ਜਿਹੀ ਗੁੜੀਆ ਲੈ ਕੇ ਖੜਾ ਆ, ਵਾਈਫ ਅੰਦਰ ਨੇ ਹਜੇ ਤੱਕ।
ਕਿੰਨੇ ਵਜੇ ਆਏ ਸੀ ਸਵੇਰੇ ਤੁਸੀਂ?
ਸਵੇਰੇ 9 ਵਜੇ ਦੇ ਜੀ।
2.5 ਘੰਟੇ ਹੋ ਗਏ ਤੁਹਾਨੂੰ?
ਹਾਂਜੀ।
ਤੁਹਾਡਾ?
ਮੇਰਾ ਨਾਮ ਪ੍ਰੀਤੋ ਹੈ ਜੀ। ਬਹੁਤ ਜ਼ਿਆਦਾ ਜੀ। ਅੱਜ ਜੋ ਮੈਨੂੰ ਲੱਗਦਾ 150-200 ਮਰੀਜ਼ ਸੀਗਾ, 100 ਮਰੀਜ਼ ਤੋਂ ਮੁੜ ਕੇ ਆਏ ਉਰੇ ਤੋਂ ਖੱਜਲ ਖਵਾਰ ਹੋ ਕੇ। ਕੋਈ ਡਾਕਟਰ ਨਹੀਂ ਹੈਗਾ ਜੀ। ਇੱਕ ਮੈਡਮ ਹੈ ਜੀ, ਉਹ ਵਿਚਾਰੀ ਕੀ ਕਰੂਗੀ? ਉਹ ਵੀ ਬਹੁਤ ਆਰਾਮ ਨਾਲ ਦੇਖਦੀ ਹੈ, ਸਲੋ ਹੈ।
ਕਿੰਨੇ ਡਾਕਟਰ ਚਾਹੀਦੇ ਹੈ ਮਤਲਬ?
ਕਮ ਸੇ ਕਮ ਦੋ ਡਾਕਟਰ ਐਨ ਵਧੀਆ ਫਸਟ ਕਲਾਸ ਚਾਹੀਦੇ ਨੇ, ਪਰਮਾਨੈਂਟ ਵਾਲੇ।
ਅੱਜ ਜਿਹੜੇ ਪੰਜ ਛੇ ਆਪਰੇਸ਼ਨ ਹੋਣੇ ਸੀ ਕਹਿੰਦੇ?
ਪੰਜ ਛੇ ਨਹੀਂ, ਅੱਠ ਨੌ ਆਪਰੇਸ਼ਨ ਸੀਗੇ ਅੱਜ। ਕਿੰਨੇ ਆਪਰੇਸ਼ਨ ਸੀਗੇ? ਰੋਜ਼ ਤਿੰਨ ਚਾਰ, ਦੋ ਚਾਰ ਰੈਫਰ ਹੋ ਰਹੇ ਨੇ। ਕੀ ਇਹ ਜਿਸ ਹਸਪਤਾਲ ਹੈ ਵਧੀਆ ਬਣਾਓ ਇਹਨੂੰ, ਇੱਕ ਨੰਬਰ ਤੇ ਲਿਆਓ। ਤੇ ਆਪਰੇਸ਼ਨ ਵਾਲੇ ਰਜਿੰਦਰਾ ਜਾਂਦੇ ਨੇ, ਕੋਈ ਰਜਿੰਦਰਾ ਨਹੀਂ ਜਾ ਰਿਹਾ, ਕੋਈ ਪ੍ਰਾਈਵੇਟ ਜਾ ਰਿਹਾ, ਕੋਈ ਕਿੱਥੇ ਜਾ ਰਿਹਾ, ਕੋਈ ਕਿੱਥੇ ਦਾ ਗਿਆ, ਧੱਕੇ ਖਾ ਰਹੇ ਨੇ। ਹੋਰ ਕੀ ਹੈ, ਪੈਸਾ ਕਿਸੇ ਕੋਲ ਹੈ ਨਹੀਂ ਜੀ, ਕਿੱਥੇ ਅਗਲੇ ਕਿੱਥੇ ਤੇ ਕਰਾਉਣਗੇ ਜੀ ਅਗਲੇ।
ਮੇਰਾ ਨਾਮ ਅਨਿਲ ਕੁਮਾਰ ਗਰਗ ਹੈ ਜੀ।
ਹਾਂ, ਕਿੱਥੇ ਰਹਿੰਦੇ ਹੋ?
ਮੈਂ ਲੋਕਲ ਸਮਾਣੇ ਦਾ, ਸ਼ਹਿਰ ਦਾ ਵਾਸੀ। ਹਸਪਤਾਲ ਦੇ ਵਿੱਚ ਮੁਸ਼ਕਲ ਇਹ ਆ ਰਹੀ ਹੈ ਕਿ ਹੁਣ ਕੋਈ ਵੀ ਡਾਕਟਰ ਨਹੀਂ ਹੈਗਾ ਹਸਪਤਾਲ ਦੇ ਵਿੱਚ। ਜਿੱਧਰ ਮਰਜ਼ੀ ਵਗ ਜੇ ਕੋਈ ਨਾ। ਮੈਡਮ ਗੁਰਮਨ ਮਿਲਦੇ ਨੇ। ਪਹਿਲਾਂ ਵੀ ਅਸੀਂ ਬਹੁਤ ਤੰਗ ਹੋ ਗਿਆ ਉਰੋਂ। ਹੁਣ ਮੇਰੀ ਮਿਸਿਜ਼ ਕੋਲ ਬੇਬੀ ਹੋਣਾ ਸੀਗਾ, ਚਲੋ ਮਾਲਕ ਦੀ ਕਿਰਪਾ ਨਾਲ ਨੋਰਮਲ ਹੋਇਆ, ਰਾਤ ਹੋਈ ਹੈ, ਗੁੜੀਆ ਹੋਈ ਹੈ ਮੇਰੇ ਕੋਲੇ। ਤੇ ਮੈਡਮ ਨੇ ਗੁਰਮਨ ਨੇ ਅੱਜ ਆਉਣਾ ਸ਼ੁੱਕਰਵਾਰ, ਅੱਜ ਫੇਰ ਛੁੱਟੀ ਤੇ ਨੇ ਜੀ। ਹੁਣ ਉਹ ਇਹਦੇ ਪੁੱਛਦੇ ਹਾਂ, ਇਹ ਕਹਿੰਦੇ ਜੀ ਸਾਡੇ, ਕਹਿੰਦੇ ਮੈਡਮ ਉਹਨਾਂ ਦੀ ਬਦਲੀ ਹੋ ਗਈ, ਉਰੋਂ ਪ੍ਰਮੋਸ਼ਨ ਹੋ ਗਈ ਉਹਨਾਂ ਦੀ।
ਕਿੰਨੇ ਡਾਕਟਰ ਚਾਹੀਦੇ ਲੇਡੀਜ਼ ਆਪਾਂ ਨੂੰ ਇੱਥੇ?
ਲੇਡੀ ਡਾਕਟਰ ਇੱਕੋ ਹੀ ਆ ਸਰ ਉਰੇ।
ਨਹੀਂ ਕਿ ਚਾਹੀਦੇ ਕਿੰਨੇ? ਇੱਕ ਨਾਲ ਤਾਂ ਗੁਜ਼ਾਰਾ ਹੈ ਨਹੀਂ।
ਜੇ ਇੱਕ ਨਾਲ ਦਾ ਗੁਜ਼ਾਰਾ ਹੈ ਨਹੀਂ, ਘੱਟੋ ਘੱਟ ਦੋ ਤਿੰਨ ਤਾਂ ਚਾਹੀਦੇ ਨੇ ਸਰ ਉਰੇ ਡਾਕਟਰ, ਜਿੰਨਾ ਪੇਸ਼ੈਂਟ ਆ ਜੀ। ਤਿੰਨ ਚਾਰ ਡਾਕਟਰ ਚਾਹੀਦੇ ਨੇ ਲੇਡੀਜ਼ ਘੱਟੋ ਘੱਟ। ਮਰੀਜ਼ ਆਉਂਦੇ ਨੇ ਉਰੇ, ਬਹੁਤ ਦੂਰੋਂ ਆਉਂਦੇ ਨੇ।
ਰਾਤ ਨੂੰ ਮਰੀਜ਼ਾਂ ਦੇ ਫਿਰ ਕਿਸ ਤੇ ਭਰੋਸੇ ਹੁੰਦੇ ਰਾਤ ਨੂੰ?
ਰਾਤ ਨੂੰ ਕਿਸੇ ਦੇ ਭਰੋਸੇ ਨਹੀਂ ਹੈ ਉਰੇ। ਹੁਣ ਕੱਲ੍ਹ ਮੇਰੇ ਹੁੰਦੇ ਹੀ ਉਰੇ ਘੱਟੋ ਘੱਟ ਤਿੰਨ ਚਾਰ ਲੇਡੀਜ਼ ਰੈਫਰ ਕਰ ਦਿੱਤੇ ਨੇ। ਇੱਕ ਲੇਡੀਜ਼ ਬੈਠੀ ਸੀ ਉਰੇ, 7 ਵਜੇ ਦੀ ਆਈ ਹੋਈ ਸੀਗੀ ਸ਼ਾਮ ਦੀ, ਅਤੇ ਉਹਨੂੰ ਸਾਰੀ ਰਾਤ ਗਲੂਕੋਸ਼ ਲੱਗਿਆ ਰਿਹਾ ਅਤੇ ਸਵੇਰੇ ਉਹਨਾਂ ਕੋਲ ਦਰਦ ਉੱਠੀ ਤਾਂ ਉਹਨਾਂ ਨੂੰ ਰਾਤ ਨੂੰ ਸਵੇਰੇ 5 ਵਜੇ ਪਟਿਆਲਾ ਰੈਫਰ ਕੀਤਾ ਗਿਆ ਉਹ।
पेशेंट लोड के हिसाब से कम से कम दो तो होने चाहिए, कम से कम।
दो गायनी डॉक्टर होने चाहिए। पता लगा है डॉक्टर गुरमन की प्रमोशन हो गई है तो राजेंद्रा में जाएंगी वो, तो पता होगा आपकी प्रमोशन तो होगी होगी।
हाँ जी, हाँ जी, ज़्यादा से ज़्यादा 50 से 60 देख सकता है बंदा।
खड़े तो 100 से 150 हैं।
ਦਰਸ਼ਨ ਕੌਰ ਜੀ।
ਹਾਂ, ਕਿਹੜਾ ਪਿੰਡ ਹੈ?
ਲਲੋਛੀ। ਹਾਂਜੀ, ਨੂੰਹ ਨੂੰ ਲੈ ਕੇ ਆਏ ਸੀ, ਬੁਲਾਏ ਸੀ ਅਸੀਂ। ਇੱਕ 2 ਮਹੀਨੇ ਹੋ ਗਏ ਸਾਨੂੰ, ਅਸੀਂ ਲਗਾਤਾਰ ਆ ਰਹੇ ਹਾਂ, ਤੀਏ ਦਿਨ ਤੀਏ ਦਿਨ। ਅੱਜ ਬੁਲਾਇਆ ਸੀ, ਖਾਲੀ ਪੇਟ ਵੀ ਆਪਰੇਸ਼ਨ ਕਰਾਂਗੇ। ਹੁਣ ਕਹਿੰਦੇ ਵੀ ਹਾਂਜੀ, ਅੱਜ ਹੋਣਾ ਸੀ।
ਅੱਜ ਅੱਛਾ ਹੋਣਾ ਥਾ। ਤੇ ਫਿਰ ਕੀ ਅੱਜ ਕੋਈ ਡਾਕਟਰ ਹੈ ਨਹੀਂ?
ਹੈ ਨਹੀਂ ਜੀ, ਕੋਈ ਡਾਕਟਰ ਵੀ ਨਹੀਂ ਹੈ ਉਰੇ। ਹੁਣ ਕਹਿੰਦੇ ਆ ਵੀ ਪਟਿਆਲੇ ਰਜਿੰਦਰਾ 'ਚ ਜਾਓ। ਹੁਣ ਗਰੀਬ ਬੰਦੇ ਅਸੀਂ ਤਾਂ ਤੜਕੀ ਖਾ ਕੇ ਸ਼ਾਮ ਦੀ ਦਾ ਵੀ ਫਿਕਰ ਆ ਜੀ, ਹੁਣ ਨਹੀਂ ਜਾ ਸਕਦੇ।
ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਕੌਰ ਜੀ। ਪੇਸ਼ੈਂਟ ਨੂੰ ਦਿਖਾਣ ਆਏ ਸੀ ਜੀ। ਅੱਜ ਇੱਕ ਪੂਰੇ ਟਾਈਮ ਵਾਲਾ ਬੁਲਾਇਆ ਗਿਆ ਸੀ ਜੀ, ਜਿਹਦਾ ਕਿ ਸਿਜੇਰੀਅਨ ਹੋਣਾ ਸੀ। ਉਹ ਖਾਲੀ ਪੇਟ ਸਵੇਰ ਤੋਂ ਆਇਆ ਹੋਇਆ। ਇੱਥੇ ਦੇਖੋ, ਡਾਕਟਰ ਨਹੀਂ ਹੈਗੇ ਜਿਨ੍ਹਾਂ ਨੇ ਸਿਜੇਰੀਅਨ ਕਰਨਾ ਹੈ, ਕਿਉਂਕਿ ਜਿਹੜੇ ਮੈਡਮ ਹੈਗੇ ਸੀ ਉਹ ਰਜਿੰਦਰਾ 'ਚ ਪ੍ਰੋਫੈਸਰ ਹੋ ਗਏ ਨੇ। ਉਸ ਤੋਂ ਬਾਅਦ ਹਜੇ ਤੱਕ ਕਿਸੇ ਦੀ ਡਿਊਟੀ ਨਹੀਂ ਆਈ ਹੈਗੀ। ਜਿਹੜੇ ਕਿ ਪੇਸ਼ੈਂਟ ਆ ਰਹੇ ਨੇ ਹੁਣ, ਉਹਨਾਂ ਦੀ ਕਿਸੇ ਦੀ ਪਰਚੀ ਨਹੀਂ ਲੱਗ ਰਹੀ ਜਿਨ੍ਹਾਂ ਦੀ ਸਵੇਰੇ।
ਅੱਜ ਜਿਹੜਾ ਪੇਸ਼ੈਂਟ ਹੈ, ਡਿਲੀਵਰੀ ਹੋਣੀ ਸੀ ਉਹਦੀ?
ਹਾਂਜੀ, ਡਿਲੀਵਰੀ ਹੋਣੀ ਸੀ, ਕਿਉਂਕਿ ਦੂਜਾ ਸਿਜੇਰੀਅਨ ਸੀ, ਕਿਉਂਕਿ 8 ਮਹੀਨੇ 14 ਦਿਨਾਂ ਤੇ ਉਹਦਾ ਪੂਰਾ ਟਾਈਮ ਹੋ ਜਾਂਦਾ ਜੀ, ਕਿਉਂਕਿ ਅੱਜ ਉਹ ਹਜੇ ਤੱਕ ਪੂਰੀ ਖੱਜਲ ਖੁਆਰ ਹੁੰਦਾ ਫਿਰ ਰਿਹਾ ਹੈ।
ਕਿੱਥੇ ਮਰੀਜ਼?
सिमरन कौर।
हाँ, कहाँ से आए हैं आप?
ललोछी से।
ललोछी। तो आज डिलीवरी बुलाया था आपको?
हाँ जी सर, आज बुलाया था।
क्या कहा था आपको?
उन्होंने कहा था कि आज आना है खाली पेट।
फिर आ गए आप? कितने टाइम हो गया आपको आए?
हाँ जी।
ਹੋ ਗਏ ਜੀ 2 ਘੰਟੇ।
2 घंटे।
2 घंटे। अब क्या कह रहे हैं आपको?
हाँ जी। अब पटियाले।
पटियाले भेज रहे हैं?
हाँ जी।
ਰਜਿੰਦਰਾ 'ਚ ਭੇਜ ਰਹੇ ਹੈ। ਮੁਸ਼ਕਲ ਹੈ ਸਰ।
मुश्किल है सर, कैसे जाएगा गरीब आदमी।
ਨੀਸ਼ਾ ਰਾਣੀ।
ਹਾਂ, ਕੀ ਮੁਸ਼ਕਿਲ ਆ ਰਹੀ ਹੈ ਤੁਹਾਨੂੰ ਇੱਥੇ?
ਜੀ, ਮੈਡਮ ਚਾਹੀਦੀ ਸਾਨੂੰ ਤਾਂ ਜੀ।
ਡਾਕਟਰ ਚਾਹੀਦਾ ਹੈ?
ਹਾਂਜੀ, ਵਧੀਆ ਡਾਕਟਰ ਚਾਹੀਦੇ ਨੇ ਜੀ।
ਤੇ ਕਿੰਨੀ
ਹੁਣ ਕਿੱਥੇ ਜਾਈਏ ਅਸੀਂ ਉਰੋਂ ਕਦੇ? ਸਾਨੂੰ ਅਸੀਂ ਦੂਰ ਤਾਂ ਜਾ ਨਹੀਂ ਸਕਦੇ, ਸਾਡੇ ਲਈ ਅਸੀਂ ਗਰੀਬ ਬੰਦੇ ਆ, ਦਿਹਾੜੀਦਾਰ ਹਾਂ ਜੀ।
ਕਿਹੜੇ ਮਹੱਲੇ?
ਧੱਗੇ ਕਲਵਾਣੋਂ ਤੋਂ ਆਏ ਹਾਂ ਜੀ ਅਸੀਂ।
ਕਲਵਾਣੋਂ ਤੋਂ ਆਏ ਹੋ?
ਹਾਂਜੀ।
ਤੇ ਹੁਣ ਕੀ ਕਹਿੰਦੇ, ਪਟਿਆਲੇ ਜਾਓ?
ਹਾਂਜੀ, ਪਟਿਆਲੇ ਭੇਜ ਰਹੇ ਨੇ ਮੈਡਮ ਸਾਨੂੰ, ਅਸੀਂ ਕਿੱਥੇ ਜਾਈਏ ਜੀ? ਹੁਣ ਟਾਈਮ ਤੇ ਕਹਦੇ, ਹੁਣ ਤਾਂ ਸਾਨੂੰ ਮੈਡਮ ਚਾਹੀਦੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਕਮਲਾ ਰਾਣੀ। ਹੋਣੇ ਚਾਹੀਦੇ ਨਹੀਂ ਜ਼ਰੂਰਤ ਅਨੁਸਾਰ ਤਾਂ, ਜਿਵੇਂ ਲੇਡੀਜ਼ ਦੀ ਬਹੁਤ ਭੀੜ ਰਹਿੰਦੀ ਹੈ, ਦੇਖਣ ਵਾਲੇ ਘੱਟ ਹੈ ਜਿਵੇਂ।
ਕਿੰਨੀ ਪਰੇਸ਼ਾਨੀ ਆ ਰਹੀ ਹੈ?
ਪਰੇਸ਼ਾਨੀ ਤਾਂ ਹੈ ਹੀ ਜੀ, ਸਾਰਿਆਂ ਨੂੰ ਹੀ ਹੈ ਪਰੇਸ਼ਾਨੀ ਤਾਂ, ਕੀ ਕਰੀਏ ਹੁਣ।
ਤੁਸੀਂ ਕਿੰਨੇ ਟਾਈਮ ਦੇ ਬੈਠੇ ਹੋ?
1.5 ਘੰਟਾ ਹੋ ਗਿਆ ਜੀ।
शिवांगी, हाँ जी।
तो अब क्या?
अब क्या कह रहे हैं?
ਅੰਦਰ ਐਂਟਰੀ ਨਹੀਂ ਕਰ ਰਹੇ ਹੈਗੇ, ਐਂਟਰੀ ਨਹੀਂ ਕਰ ਰਹੇ, ਅੰਦਰ ਜਾਣ ਹੀ ਨਹੀਂ ਦੇ ਰਹੇ।
ਕਿਉਂ?
ਪਤਾ ਨਹੀਂ, ਬਾਹਰ ਹੀ ਧੱਕਾ ਮਾਰੀ ਜਾਂਦੇ ਕਿ ਬਾਹਰ ਜਾਓ।
ਕਿਆ ਤਕਲੀਫ?
ਪ੍ਰੈਗਨੈਂਸੀ।
ਦਵਾਈਆਂ ਵੀ ਹੀ ਲਿਖਦੇ ਨੇ, ਬਾਹਰ ਦੀਆਂ ਹੀ ਲਿਖ ਦਿੰਦੇ ਨੇ।
ਦਵਾਈਆਂ ਵਗੈਰਾ।
ਤੁਹਾਡਾ ਕੀ ਨਾਮ ਹੈ?
ਰੇਨੂ।
ਹਾਂ, ਕਿਹੜੇ ਮਹੱਲੇ ਰਹਿੰਦੇ ਹੋ?
ਮੱਛੀ ਅੱਡੇ।
ਹਾਂ, ਕੀ ਦਿੱਕਤ ਆ ਰਹੀ ਹੈ?
ਇਹ ਦਿੱਕਤ ਜੀ, ਸਵੇਰ ਦੇ ਅਗਰ ਦਿਖਾਣ ਆਣਾ ਤਾਂ ਸਾਨੂੰ ਇਹ ਹੈ ਕਿ ਘਰ ਵਾਪਸ ਦੋ ਗੇੜੇ ਜਾਂ ਤਾਂ ਲਗਾਣੇ ਪੈਣਗੇ ਜਾਂ ਸਾਨੂੰ ਬੈਠੇ ਨੂੰ 3-4 ਵੱਜ ਜਾਣਗੇ। ਹਾਂਜੀ।
ਤਾਂ ਦੋ ਡਾਕਟਰ ਹੋਣੇ ਚਾਹੀਦੇ ਇੱਥੇ।
ਹਾਂਜੀ, ਦੋ ਡਾਕਟਰ ਹੋਣੇ ਚਾਹੀਦੀਆਂ। ਪਰਚੀਆਂ ਦੀ ਲਾਈਨ ਤੇ ਲੱਗੋ ਤਾਂ ਪਹਿਲੇ 3-4 ਘੰਟੇ ਲਾਈਨ 'ਚ ਲੱਗਣਾ ਪੈਂਦਾ, 3-4 ਘੰਟੇ ਪਰਚੀਆਂ ਦੀ ਲਾਈਨ 'ਚ।
ਅਮਨਦੀਪ ਆ ਜੀ, ਲਲੋਛੀ ਤੋਂ ਆ ਮੈਂ ਵੀ। ਹਾਂਜੀ, ਇੱਥੇ ਕਰਾ ਰਹੇ ਸਾਰੀ ਰਿਪੋਰਟਾਂ ਸਭ ਇੱਥੇ ਹੀ ਕਰਾ ਰਹੇ ਜੀ। ਹੋ ਗਏ 2-3 ਮਹੀਨੇ ਚੱਕਰ ਲਾਉਂਦੇ ਨੂੰ, ਬੁਰਾ ਹਾਲ ਆ ਜੀ ਹਸਪਤਾਲਾਂ ਦਾ, ਸਾਰੇ ਹੀ ਬੁਰਾ ਹਾਲ ਆ ਜੀ। ਜੇ ਕੋਈ ਉਂਝ ਵੀ ਬਿਮਾਰ ਹੋਈ ਆਈ ਹੈ ਇੱਥੇ, ਮੈਡੀਸਨ ਮਿਲਦੀ ਨਹੀਂ ਹੈਗੀ ਜੀ। ਮੈਂ ਕਹਿੰਦਾ ਜੀ ਇੱਥੇ ਲਿਖ ਕੇ ਦੇ ਦਿੰਦੇ ਆ, ਬਾਹਰੋਂ ਲੈ ਲਓ ਨਾ, ਅੰਦਰ ਲਿਖ ਕੇ ਵੀ ਨਹੀਂ ਦਿੰਦੇ ਹੈਗੇ ਵੀ ਸਾਡੇ ਕੋਲ ਮੈਡੀਸਨ ਹੈ ਨਹੀਂ।
ਤੁਸੀਂ ਕਿਹਨੂੰ ਦਿਖਾਣਾ ਇੱਥੇ?
ਅਸੀਂ ਡਾਕਟਰ ਨੂੰ ਆ ਸਾਹਮਣੇ।
ਅੱਛਾ, ਫਿਰ ਦੂਸਰੀ ਡਾਕਟਰ ਆਈ ਨਹੀਂ?
ਨਾ ਜੀ।
ਕੀ ਕਹਿ ਰਹੇ ਹੈ?
ਇਹ ਪਤਾ ਨਹੀਂ ਬਦਲੀ ਹੋ ਗਈ ਕਹਿੰਦੇ ਆ ਜੀ। ਇਹ ਤਾਂ ਕਹਿੰਦੇ ਪਟਿਆਲੇ, ਕਹਿੰਦੇ ਦਿਖਾ ਲਓ ਜੀ ਦਿਖਾਣਾ ਜੀ। ਹਾਂਜੀ।
ਸਿਮਰਨ।
ਹਾਂ, ਕਿਹੜੇ ਮਹੱਲੇ ਰਹਿੰਦੇ ਹੋ ਤੁਸੀਂ?
ਪੁਰਾਣੀ ਸਨਾਪਤੀ।
ਪੁਰਾਣੇ ਸਨਾਪਤੀ।
8 ਵਜੇ ਆਈ।
ਕੀ ਦਿਖਾਣਾ ਹੈ ਤੁਹਾਨੂੰ ਅੱਜ?
ਅਲਟਰਾਸਾਊਂਡ ਦਿਖਾਣੀ।
ਦਿਖਵਾਣਾ ਹੈ?
ਹਾਂਜੀ।
ਦਿਖਾਣਾ ਹੈ ਕਿ ਅਲਟਰਾਸਾਊਂਡ ਹੋ ਗਿਆ?
ਹਾਂਜੀ, ਹੋ ਗਿਆ, ਪੂਰਾ ਟਾਈਮ ਹੈ।
ਸਰ, ਇੰਨੀ ਮੁਸ਼ਕਲ ਆ ਰਹੀ ਹੈ ਨਾ, ਸਵੇਰ ਦੇ ਇੰਨੇ ਪਰੇਸ਼ਾਨ ਹੋ ਰਹੇ ਨੇ ਮਰੀਜ਼। ਜਿਹੜੇ ਸਜੇਰੀਅਨ ਰੱਖੇ ਸੀ ਚਾਰ, ਉਹ ਸਾਰੇ ਮਾਤਾ ਕੌਸ਼ੱਲਿਆ ਭੇਜੇ ਨੇ। ਤੇ ਸਰ, ਇੰਨੀ ਮੁਸ਼ਕਲ ਡਾਕਟਰ ਤੋਂ ਬਿਨਾਂ, ਡਾਕਟਰ ਗੁਰਮਨ ਤੋਂ ਬਿਨਾਂ ਇੰਨਾ ਬੁਰਾ ਹਾਲ ਹੋ ਰਿਹਾ ਮਰੀਜ਼ਾਂ ਦਾ। ਕੋਈ ਵੀ ਡਾਕਟਰ ਸਰ ਸਾਨੂੰ ਡਾਕਟਰ ਗੁਰਮਨ ਦੀ ਸਰ ਪ੍ਰਮੋਸ਼ਨ ਹੋ ਗਈ, ਉਹ ਰਜਿੰਦਰਾ ਉਹਨਾਂ ਨੇ ਜੁਆਇਨ ਕਰ ਲਿਆ ਅੱਜ।
ਅੱਛਾ, ਕਰ
ਤੇ ਸਰ ਮਰੀਜ਼ ਇੰਨੇ ਪਰੇਸ਼ਾਨ ਹੋ ਰਹੇ ਨੇ, 150-200 ਮਰੀਜ਼ ਹੁੰਦਾ ਸਾਰਾ ਸਵੇਰ ਦਾ, ਇੰਨਾ ਪਰੇਸ਼ਾਨੀ ਨਾਲ ਸਾਨੂੰ ਉਹ ਮੁਸ਼ਕਲਾਂ ਦਾ ਹੱਲ ਕਰਨਾ ਕਰੋ ਇਹਨਾਂ ਦਾ ਕੋਈ।
ਫਿਰ ਜਨੇਪਾ ਕਿਵੇਂ ਹੋ?
ਜਨੇਪਾ ਸਰ ਕੀ ਮੁਸ਼ਕਲ ਹੀ ਆ ਰਹੀਆਂ ਨੇ ਸਰ, ਮਰੀਜ਼ ਪਰੇਸ਼ਾਨ ਹੋ ਰਹੇ ਨੇ ਸਾਰੇ, ਸਵੇਰ ਦੇ ਬੈਠੇ ਨੇ। 150-200 ਮਰੀਜ਼ ਮੈਮ ਕੱਢ ਦਿੰਦੇ ਸੀ ਸਰ, ਤੇ ਨਾ ਹੀ ਕੋਈ ਸਜੇਰੀਅਨ ਹੋ ਰਿਹਾ ਜੀ, ਨਾ ਹੀ ਕੋਈ ਡੀਐਨਸੀ ਹੋ ਰਹੀ ਹੈ, ਨਾ ਹੀ ਕੋਈ ਬੱਚੇ ਬੰਦ ਦਾ ਆਪਰੇਸ਼ਨ ਹੋਣਾ, ਹੁਣ ਕੁਝ ਵੀ ਨਹੀਂ ਹੋਣਾ ਸਰ ਮੈਡਮ ਤੋਂ ਬਗੈਰ। ਸਾਨੂੰ ਘੱਟੋ ਘੱਟ ਕੋਈ ਡਾਕਟਰ ਹੋ, ਸਾਡਾ ਕੋਈ ਹੱਲ ਹੋਣਾ ਚਾਹੀਦਾ ਸਰ।
ਕਿੰਨੇ ਡਾਕਟਰ ਆਣੇ ਚਾਹੀਦੇ ਲੇਡੀਜ਼ ਵਾਸਤੇ?
ਚਾਰ ਡਾਕਟਰ ਤੇ ਹੋਣੇ ਚਾਹੀਦੇ ਨੇ ਸਰ ਘੱਟੋ ਘੱਟ, ਜਿੰਨਾ ਪੇਸ਼ੈਂਟ ਇੱਥੇ ਹੁੰਦਾ। ਸਾਰੇ ਪਿੰਡਾਂ ਦੇ ਮਰੀਜ਼ ਸਰ ਇੱਥੇ ਆਉਂਦੇ ਨੇ।
ਕਿੱਥੋਂ ਕਿੱਥੋਂ ਮਰੀਜ਼ ਆਉਂਦੇ ਇੱਥੇ?
ਬਾਦਸ਼ਾਹਪੁਰ ਦੇ ਹੋ ਗਏ ਜੀ, ਧਨੇਠੇ ਦੇ ਹੋ ਗਏ, ਇੱਧਰੋਂ ਪਾਤੜਾਂ ਦੇ ਹੋ ਗਏ ਜੀ, ਇੱਧਰੋਂ ਖਨੌਰੀ ਸਾਈਡ ਸਾਰਾ ਮਰੀਜ਼ ਸਰ ਇੱਥੇ ਆਉਂਦਾ ਜੀ ਡਾਕਟਰ ਤੋਂ।
ਉਹ ਡਾਕਟਰ ਸਾਹਿਬ ਦੀ ਪ੍ਰਮੋਸ਼ਨ ਹੋ ਗਈ। ਚਲੋ ਉਹ ਪਹਿਲਾਂ ਸੀਗੇ ਕਿ ਨਹੀਂ ਜਾਣਾ, ਬਟ ਉਹਨਾਂ ਨੇ ਕੱਲ੍ਹ ਜੁਆਇਨ ਕਰ ਲਿਆ ਅਤੇ ਕੱਲ੍ਹ ਮੈਂ ਆਪਣੇ CMO ਸਾਹਿਬ ਨਾਲ ਗੱਲ ਕਰ ਲਈ ਸੀ ਇਸ ਬਾਰੇ ਅਤੇ ਅੱਜ ਆਪਾਂ ਰਿਟਨ ਵੀ ਲਿਖ ਕੇ ਦੇ ਰਹੇ ਹਾਂ ਅਤੇ ਕੋਸ਼ਿਸ਼ ਆ ਕਿ ਆਪਣੇ ਕੋਲ ਇੱਕ ਰੈਗੂਲਰ ਗਾਇਨੋਕੋਲੋਜਿਸਟ ਆ ਜਾਣਗੇ ਅਤੇ ਉਹਨਾਂ ਦਾ ਆਪਾਂ ਹੱਲ ਕਰ ਲਾਂਗੇ। ਮੇਨ ਸਾਡੇ ਕੋਲ ਸਰਜਨ ਨਹੀਂ, ਸਰਜਰੀ ਵਾਲੇ ਡਾਕਟਰ ਸੀਗੇ ਜਿਹੜੇ ਦੋ ਟਰਾਂਸਫਰ ਹੋ ਗਏ, ਮੇਨ ਉਹ ਬਿਲਕੁਲ ਨਹੀਂ ਹੈਗੇ। ਬਾਕੀ ਆਪਣੇ ਕੋਲ ਜਿੱਥੇ ਦੋ ਦੋ ਡਾਕਟਰ ਚਾਹੀਦੇ, ਇੱਕ ਇੱਕ ਡਾਕਟਰ ਤਾਂ ਹੈਗਾ ਸਪੈਸ਼ਲਿਟੀ ਦਾ।
ਗਾਇਨੀ ਕੇ ਜਿਹੜੇ ਮਤਲਬ ਆਪਰੇਸ਼ਨ ਵਗੈਰਾ ਉਧਰ ਇਸ ਟਾਈਮ ਖੜ ਗਿਆ ਕੰਮ?
ਹਾਂਜੀ, ਉਹ ਫੋਰ ਟੈਂਪਰੇਰੀ ਹੈਗਾ, ਬਾਕੀ ਆਪਾਂ ਰਿਟਨ ਲਿਖ ਕੇ ਦੇ ਰਹੇ ਹਾਂ ਅੱਜ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.